ਅੱਜ ਦੇ ਇਸ ਖੁਸ਼ੀ ਭਰੇ ਮੌਕੇ ਹਾਜ਼ਰੀਨ ਨਗਰ ਗੇਹਲੇ ਦੀ ਸੰਗਤ ਔਰ ਸਮੁੱਚੀ ਸ਼੍ਰੀ ਦਸ਼ਮੇਸ਼ ਅਕੈਡਮੀ ਮੂਸਾ ਦੀ ਅਧਿਆਪਕਾਂ ਦੀ ਟੀਮ, ਇਸ ਤੋਂ ਇਲਾਵਾ ਸਾਡੀ ਅਕੈਡਮੀ ਦੇ ਵਿੱਚ ਜਿਹੜੇ ਵੱਖ-ਵੱਖ ਸਹਿਯੋਗ ਦੇਣ ਵਾਲੇ ਗੁਰਮੁਖ ਸੱਜਣ, ਸਤਿਕਾਰਯੋਗ ਬਾਬਾ ਜੱਗਰ ਸਿੰਘ ਜੀ ਅਤੇ ਹੋਰ ਮੋਹਤਬਰ ਸੱਜਣ ਪ੍ਰਗਟ ਸਿੰਘ ਜੀ ਹੋਰੀਂ ਔਰ ਸਰਦਾਰ ਜਸਵਿੰਦਰ ਸਿੰਘ ਹੋਰੀਂ ਉਚੇਚ ਔਰ ਵਿਸ਼ੇਸ਼ ਤੌਰ ਤੇ ਪਹੁੰਚੇ ਆ ਔਰ ਨਗਰ ਦੀ ਸੰਗਤ ਆਈ ਆ। ਨਗਰ ਦੇ ਮਾਨਯੋਗ ਸਰਪੰਚ ਸਾਹਿਬ, ਨੰਬਰਦਾਰ ਸਾਹਿਬ ਔਰ ਮੋਹਤਬਰ ਸਾਰੀ ਸੰਗਤ, ਸਤਿਕਾਰਯੋਗ ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਔਰ ਆਪਣੀ ਅਕੈਡਮੀ ਦੇ ਕੁਝ ਇੱਕ ਬੱਚੇ, ਜਿੰਨੇ ਵੀ ਤੁਸੀਂ ਅੱਜ ਇੱਥੇ ਖੁਸ਼ੀ ਦੇ ਮੌਕੇ ਵਿੱਚ ਹਾਜ਼ਰ ਹੋਏ ਹੋ, ਸੋ ਸਾਰਿਆਂ ਤੋਂ ਪਹਿਲਾਂ ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ। ਵਿਦਵਾਨ ਲੋਕਾਂ ਨੇ ਵਚਨ ਲਿਖੇ ਆ ਕਿ ਜਿਨ੍ਹਾਂ ਦੀ ਜ਼ੁਬਾਨ ਉੱਤੇ ਫਤਿਹ ਹੈ, ਉਹਨਾਂ ਦੀ ਜਹਾਨ ਉੱਤੇ ਫਤਿਹ ਹੈ। ਤੇ ਜਿਨ੍ਹਾਂ ਦੀ ਜ਼ੁਬਾਨ ਉੱਤੇ ਫਤਿਹ ਨਹੀਂ, ਸੱਚ ਜਾਣਿਓ, ਉਹਨਾਂ ਦੀ ਕਿਤੇ ਵੀ ਫਤਿਹ ਨਹੀਂ। ਇਸ ਕਰਕੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਬਖਸ਼ੀ ਹੋਈ ਫਤਿਹ। ਗੱਜ ਵੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕ ਵਚਨ ਦਿੱਤਾ ਹੈ, ਕਿਰਤ ਕਰੋ। ਇੱਕ ਕਿਸਾਨ ਖੇਤ ਵਿੱਚ ਹਲ ਵਾਹੁੰਦਾ ਹੈ, ਉੱਥੇ ਫਸਲ ਉਗਾਉਂਦਾ ਹੈ, ਚਿੜੀ ਜਨੌਰ ਤੋਂ ਲੈ ਕੇ ਸਾਰੀ ਖਲਕਤ ਦਾ ਉਹ ਢਿੱਡ ਭਰਦਾ, ਉਹ ਉਹਦੀ ਕਿਰਤ ਆ। ਇੱਕ ਡਾਕਟਰ ਆਪਣੀ ਵਿੱਦਿਆ ਦੇ ਸਹਾਰੇ ਲੋਕਾਂ ਨੂੰ ਦਵਾਈਆਂ ਦੇ ਕੇ, ਟਰੀਟ ਕਰਕੇ ਉਹਨਾਂ ਦੀਆਂ ਬਿਮਾਰੀਆਂ ਦੂਰ ਕਰਦਾ, ਇਹ ਉਹਦੀ ਕਿਰਤ ਆ। ਪਿੰਡ ਦੀ ਪੰਚਾਇਤ, ਮੋਹਤਬਰ ਸੱਜਣ ਨਗਰ ਦੇ ਲੋਕਾਂ ਦੇ ਝਗੜੇ ਨਿਬੇੜਦੇ ਆ ਔਰ ਨਗਰ ਦੀ ਬਿਹਤਰੀ ਤਰੱਕੀ ਦੇ ਲਈ ਵਿਉਂਤਾਂ ਬਣਾਉਂਦੇ ਆ, ਇਹ ਉਹਨਾਂ ਲੋਕਾਂ ਦੀ ਕਿਰਤ ਆ। ਅਧਿਆਪਕ ਦੀ ਕਿਰਤ, ਜੋ ਉਹਨੇ ਆਪਣੀ ਜ਼ਿੰਦਗੀ ਵਿੱਚ ਪੜ੍ਹਿਆ ਆਪਣੇ ਵਿੱਦਿਆ ਉਸਤਾਦਾਂ ਤੋਂ, ਆਪਣੇ ਅਧਿਆਪਕਾਂ ਤੋਂ, ਇਸ ਤੋਂ ਇਲਾਵਾ ਉਹਨੇ ਆਪਣੀ ਜ਼ਿੰਦਗੀ ਦੇ ਤਜਰਬੇ ਕੀਤੇ ਆ, ਉਹਦੇ ਆਧਾਰ ਤੇ ਸਰਕਾਰ ਦੁਆਰਾ ਦਿੱਤੇ ਹੋਏ ਨਿਰਧਾਰਤ ਵਿਸ਼ਿਆਂ ਦੇ ਪਾਠਕ੍ਰਮ ਅਨੁਸਾਰ ਬੱਚਿਆਂ ਨੂੰ ਜਿੱਥੇ ਸਕੂਲੀ ਵਿੱਦਿਆ ਪੜ੍ਹਾਉਣੀ, ਉੱਥੇ ਬੱਚਿਆਂ ਨੂੰ ਜੋ ਜੀਵਨ ਜਿਉਣ ਦੀ ਜਾਂਚ ਦੱਸਣੀ ਬੱਚਿਆਂ ਨੂੰ ਔਰ ਉਹਨਾਂ ਨੂੰ ਚੰਗੇ ਇਖਲਾਕ, ਉੱਚੇ ਕਰੈਕਟਰ ਦਾ ਮਾਲਕ ਬਣਾਉਣਾ, ਬੱਚਿਆਂ ਨੂੰ ਗਲਤ ਪਾਸੇ ਤੋਂ ਰੋਕਣਾ, ਮੋਟੀਵੇਟ ਕਰਕੇ ਹੱਲਾਸ਼ੇਰੀ ਦੇ ਕੇ ਚੰਗੇ ਪਾਸੇ ਲਾਉਣਾ, ਇਹ ਇੱਕ ਅਧਿਆਪਕ ਦੀ ਕਿਰਤ ਆ। ਤੇ ਮੈਂ ਸਮਝਦਾ ਕਿ ਸਾਡੀ ਅਕੈਡਮੀ ਦੇ ਸਾਰੇ ਸਟਾਫ ਨੇ ਇਹ ਕਿਰਤ ਬਹੁਤ ਸੁੰਦਰ ਤੇ ਸੋਹਣੇ ਤਰੀਕੇ ਦੇ ਨਾਲ ਨਿਭਾਈ ਆ। ਸਭ ਤੋਂ ਪਹਿਲਾਂ ਜਿੱਥੇ ਮੈਂ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕਰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਹੈ, ਕਿਉਂਕਿ ਆਪਣੀ ਅਕੈਡਮੀ ਦੇ ਵਿੱਚ ਆਪਣੀ ਅਕੈਡਮੀ ਦੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਕੀਰਤਨ ਔਰ ਪਾਠ ਤੋਂ ਹੁੰਦੀ ਹੈ। ਤੋਂ ਬਾਣੀ ਦਾ ਆਸਰਾ ਬੱਚੇ ਅਧਿਆਪਕ ਲੈ ਕੇ ਹੀ ਤੁਰਦੇ ਆ। ਆਪਣੀ ਅਕੈਡਮੀ ਦਾ ਨਾਮ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਤੇ ਹੈ, ਸ਼੍ਰੀ ਦਸ਼ਮੇਸ਼ ਅਕੈਡਮੀ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਤਿਗੁਰਾਂ ਦੇ ਨਾਮ ਦੇ ਉੱਤੇ ਅਸੀਂ ਸਕੂਲ ਚਲਾਇਆ, ਬੋਰਡ ਲਾਇਆ ਉਹਨਾਂ ਦੇ ਨਾਮ ਦਾ, ਫੱਟਾ ਲਾਇਆ ਉਹਨਾਂ ਦੇ ਨਾਮ ਦਾ ਅਸੀਂ, ਤੇ ਜੇ ਬਹੁਤਾ ਨਹੀਂ ਤੇ ਥੋੜਾ, ਥੋੜਾ ਨਹੀਂ ਉਦੋਂ ਥੋੜਾ, ਉਸ ਗੁਰੂ ਸਾਹਿਬ ਜੀ ਦੇ ਦਰਸਾਏ ਹੋਏ ਮਾਰਗ ਦੇ ਉੱਤੇ ਅਸੀਂ ਚੱਲੀਏ ਤੇ ਸਤਿਗੁਰੂ ਜੀ ਦਾ ਸਿਧਾਂਤ ਅਸੀਂ ਬੱਚਿਆਂ 'ਚ ਵੰਡੀਏ, ਤੇ ਅਸੀਂ ਸਫਲ ਵੀ ਹੋਏ ਹਾਂ ਉਹਦੇ ਵਿੱਚ। ਤੇ ਅੱਜ ਜਿਹੜੇ ਮੁੱਖ ਕੰਮ ਦੇ ਸੰਬੰਧ ਵਿੱਚ ਆਪਾਂ ਇਕੱਠੇ ਹੋਏ ਆ, 2010 ਵਿੱਚ ਅਸੀਂ ਮੂਸੇ ਪਿੰਡ ਵਿੱਚ ਇੱਕ ਕਿਰਾਏ ਦੇ ਮਕਾਨ ਤੇ, ਭਾਵੇਂ ਉਹਨਾਂ ਨੇ ਕਿਰਾਇਆ ਨਹੀਂ ਲਿਆ, ਸੇਵਾ 'ਚ ਹੀ ਦਿੱਤਾ ਸਾਨੂੰ, ਇੱਕ ਮਕਾਨ ਦੇ ਵਿੱਚ ਅਸੀਂ ਕਰੀਬ 45 ਬੱਚਿਆਂ ਤੋਂ ਸਕੂਲ ਉੱਥੇ ਆਰੰਭ ਕੀਤਾ ਸੀ। 2011 ਦੇ ਵਿੱਚ 26 ਮਾਰਚ ਨੂੰ ਆਪਣੀ ਅਕੈਡਮੀ ਦਾ ਉਦਘਾਟਨ ਸੀ, ਬਿਲਡਿੰਗ ਬਣ ਚੁੱਕੀ ਸੀ ਔਰ ਸ਼੍ਰੀਮਾਨ ਸੰਤ ਬਾਬਾ ਸੁਖਚੈਨ ਸਿੰਘ ਜੀ ਧਰਮਪੁਰੇ ਵਾਲੇ ਮਹਾਂਪੁਰਖ, ਜੋ ਹੁਣ ਸੱਚਖੰਡ ਵਾਸੀ ਹੋ ਗਏ ਆ, ਉਸ ਸਮੇਂ ਦੀ ਬੀਬੀ ਇੱਕ ਡੀਓ ਸੀ ਕਮਲਜੀਤ ਕੌਰ, ਉਹਨਾਂ ਨੇ ਉਦਘਾਟਨ ਕੀਤਾ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ। ਉਸ ਦਿਨ ਤੋਂ ਲੈ ਕੇ ਅੱਜ ਤੱਕ ਆਪਣੀ ਅਕੈਡਮੀ ਦੇ ਵਿਦਿਆਰਥੀਆਂ ਨੇ ਬੜੀਆਂ ਮੱਲਾਂ ਮਾਰੀਆਂ। ਖੇਡਾਂ ਦੇ ਵਿੱਚ ਵੀ ਪੰਜਾਬ ਪੱਧਰ ਤੱਕ ਆਪਣੇ ਬੱਚੇ ਗਏ। ਇੱਥੇ ਬਸ ਨਹੀਂ, ਜਿਹੜੀਆਂ ਸਿੱਖ ਸੰਸਥਾਵਾਂ ਵੱਖ-ਵੱਖ ਸਮਿਆਂ ਤੇ ਕੰਪੀਟੀਸ਼ਨ ਕਰਾਉਂਦੀਆਂ ਬੱਚਿਆਂ ਦੇ, ਬਹੁਤ ਵੱਡੇ ਵੱਡੇ ਇਨਾਮ ਤੇ ਢੇਰਾਂ ਇਨਾਮ ਬੱਚਿਆਂ ਨੇ ਪ੍ਰਾਪਤ ਕੀਤੇ ਆ। ਉਹਨਾਂ ਬੱਚਿਆਂ ਦੇ ਘਰਾਂ ਦੇ ਵਿੱਚ ਉਹ ਇਨਾਮ ਪਏ ਆ, ਆਪਣੀ ਅਕੈਡਮੀ ਦੇ ਵਿੱਚ ਵੀ ਉਹ ਇਨਾਮ ਪਏ ਆ। ਤੇ ਜਦੋਂ ਪੜ੍ਹਾਈ ਦੀ ਗੱਲ ਆਉਂਦੀ ਆ ਤੇ ਸਾਨੂੰ ਇਹ ਗੱਲ ਦੱਸਦਿਆਂ ਬੜੀ ਖੁਸ਼ੀ ਹੁੰਦੀ ਆ ਤੇ ਮਾਣ ਮਹਿਸੂਸ ਹੁੰਦਾ ਕਿ ਜਿਹੜੇ ਪੌਦਿਆਂ ਦੇ ਵਿੱਚ ਅਸੀਂ ਵਧੀਆ ਢੰਗ ਨਾਲ ਜੀ ਭਰ ਕੇ ਪਾਣੀ ਪਾਇਆ, ਖਾਦ ਖੁਰਾਕ ਦਿੱਤੀ, ਉਹਨਾਂ ਦੀ ਸੰਭਾਲ ਕੀਤੀ, ਉਹ ਪੌਦੇ ਬਹੁਤ ਵੱਡੇ ਰੁੱਖ ਤੇ ਦਰਖਤ ਬਣੇ। ਬੱਚਿਆਂ ਨੂੰ ਅਸੀਂ ਸੋਹਣੇ ਤਰੀਕੇ ਐਜੂਕੇਸ਼ਨ ਦੇਣ ਦਾ ਯਤਨ ਕੀਤਾ। ਆਪਣੀ ਅਕੈਡਮੀ ਦੇ ਹੁਣ ਤੱਕ ਲਗਭਗ ਤਿੰਨ ਬੱਚੇ ਫਾਰਨ ਕੰਟਰੀ ਜਾ ਚੁੱਕੇ ਆ ਔਰ ਵਧੀਆ ਢੰਗ ਦੇ ਨਾਲ ਉੱਥੇ ਬੱਚੇ ਸੈਟਲਡ ਨੇ। ਉਹਨਾਂ ਵਿੱਚੋਂ ਇੱਕ ਲੜਕੀ ਮੈਰਿਡ ਹੋ ਗਈ, ਉਹ ਯੂਕੇ ਦੇ ਵਿੱਚ ਹੈ, ਇੰਗਲੈਂਡ ਵਿੱਚ। ਔਰ ਬੱਚੀ ਸਾਡੇ ਕੋਲੇ ਪੜ੍ਹਦੀ ਅੰਮ੍ਰਿਤਧਾਰੀ ਹੋਈ, ਸਾਡੇ ਕੋਲੇ ਪੜ੍ਹਦੀ ਬੱਚੀ ਨੇ ਦਸਤਾਰ ਸਜਾਉਣੀ ਸਿੱਖੀ ਸਾਡੇ ਤੋਂ। ਹੁਣ ਵੀ ਉਹ ਬੱਚੀ ਪਰਿਵਾਰ ਵਿੱਚ ਸ਼ਾਦੀਸ਼ੁਦਾ ਹੋਣ ਦੇ ਬਾਵਜੂਦ ਵੀ ਉਹ ਦਸਤਾਰਧਾਰੀ ਹੈ, ਇੰਗਲੈਂਡ ਦੇ ਵਿੱਚ ਵੀ ਉਹ ਬੱਚੀ ਆਪਦੇ ਸਿਰ ਤੇ ਦਮਾਲਾ ਸਜਾ ਕੇ ਰੱਖਦੀ ਹੈ। ਤੇ ਜੇ ਆਪਾਂ ਗੱਲ ਕਰੀਏ, ਆਪਣੀ ਅਕੈਡਮੀ ਦੇ ਪੜ੍ਹੇ ਹੋਏ ਬੱਚੇ ਨੌਕਰੀਆਂ ਤੇ ਵੀ ਜਾ ਚੁੱਕੇ ਆ। ਜੇ ਤੁਸੀਂ ਕਦੇ ਸਮਾਂ ਲੱਗਿਆ ਅਕੈਡਮੀ ਦਾ ਵਿਜ਼ਿਟ ਕਰੋਗੇ ਤਾਂ ਅਕੈਡਮੀ ਦੇ ਬਿਲਕੁਲ ਫਰੰਟ ਦੇ ਉੱਤੇ ਅਸੀਂ ਫਲੈਕਸ ਪੇਸਟ ਕਰਵਾਈ ਆ, ਜਿਹਦੇ ਵਿੱਚ ਉਹਨਾਂ ਬੱਚਿਆਂ ਦੇ ਨਾਮ ਤੇ ਫੋਟੋਆਂ ਲੱਗੀਆਂ ਨੇ ਜਿਹੜੇ ਬੱਚੇ ਵੱਖ-ਵੱਖ ਥਾਵਾਂ ਤੇ ਨੌਕਰੀਆਂ ਵਿੱਚ ਜਾ ਚੁੱਕੇ ਆ। ਇਸ ਤੋਂ ਇਲਾਵਾ ਇੱਕ ਲੜਕੀ ਆਪਣੇ ਅਕੈਡਮੀ ਵਿੱਚ ਪੜ੍ਹੀ ਹੋਈ, ਉਹ ਲੜਕੀ ਹੁਣ ਲਾਅ ਕਰ ਰਹੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ। ਇੱਕ ਲੜਕੀ ਆਪਣੀ ਅਕੈਡਮੀ 'ਚ ਪੜ੍ਹੀ ਹੋਈ ਚੰਡੀਗੜ੍ਹ ਦੇ ਵਿੱਚ ਯੂਪੀਐਸਸੀ ਦੀ ਤਿਆਰੀ ਕਰ ਰਹੀ ਹੈ। ਯੂਪੀਐਸਸੀ ਕਲੀਅਰ ਹੋ ਜਾਂਦਾ ਤਾਂ ਉਹ ਡੀਸੀ, ਐਸਐਸਪੀ ਉਹਨਾਂ ਬੱਚਿਆਂ ਨੇ ਲੱਗਣਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕੱਲੀ ਅਸੀਂ ਬੱਚਿਆਂ ਨੂੰ ਸਕੂਲੀ ਪੜ੍ਹਾਈ ਨਹੀਂ ਕਰਾਉਂਦੇ। ਜਦੋਂ ਅਸੀਂ ਸਕੂਲ 'ਚ ਕੋਈ ਪ੍ਰੋਗਰਾਮ ਰੱਖਦੇ ਹਾਂ ਤਾਂ ਸਾਡਾ ਸਭ ਤੋਂ ਪਹਿਲਾ ਧਿਆਨ ਹੁੰਦਾ, ਜਿਹੜੀ ਸਿਸਤ ਸਾਡੀ ਹੁੰਦੀ ਹੈ ਕਿ ਇਹ ਪ੍ਰੋਗਰਾਮ ਜਿਹੜਾ ਕਰਨ ਲੱਗੇ ਆਪਾਂ, ਇਹਦੀ ਆਊਟਪੁੱਟ ਕੀ ਨਿਕਲਣੀ ਹੈ, ਵੀ ਇਹਦੇ ਫਰੂਟਸ ਕੀ ਨਿਕਲਣੇ ਆ। ਅਸੀਂ ਇੱਕ ਵਾਰ ਸਕੂਲ 'ਚ ਪ੍ਰੋਗਰਾਮ ਕਰਾਇਆ ਸੀ, ਬੱਚਿਆਂ ਦਾ ਸਾਲਾਨਾ ਪ੍ਰੋਗਰਾਮ। ਆਮ ਸਕੂਲਾਂ ਵਿੱਚ ਨੱਚਣ, ਗਾਉਣ, ਖਾਣ ਪੀਣ ਤੱਕ ਉਹ ਸੀਮਿਤ ਹੁੰਦਾ। ਅਸੀਂ ਉਸ ਸਮੇਂ ਦੇ ਐਸਡੀਐਮ ਸ਼੍ਰੀ ਰਾਕੇਸ਼ ਕੁਮਾਰ ਜੀ ਨੂੰ ਬੁਲਾਇਆ ਔਰ ਬੱਚਿਆਂ ਨੂੰ ਅਸੀਂ ਇਹ ਗੱਲ ਕਹੀ ਵੀ ਤੁਸੀਂ ਐਸਡੀਐਮ ਸਾਹਿਬ ਆਉਣਗੇ, ਉਹਨਾਂ ਦੇ ਨਾਲ ਤੁਸੀਂ ਗੱਲ ਕਰਨ ਵਾਸਤੇ ਕੋਈ ਸਵਾਲ, ਪ੍ਰਸ਼ਨ ਤਿਆਰ ਕਰੋ, ਜਿਹੜੇ ਤੁਸੀਂ ਪ੍ਰਸ਼ਨ ਐਸਡੀਐਮ ਸਾਹਿਬ ਨੂੰ ਪੁੱਛ ਸਕਦੇ ਹੋ। ਬਹੁਤ ਸਾਰੇ ਬੱਚਿਆਂ ਨੇ ਪ੍ਰਸ਼ਨ ਤਿਆਰ ਕੀਤੇ। ਉਹਨਾਂ ਵਿੱਚੋਂ ਅਸੀਂ ਪੰਜ ਬੱਚੇ ਸਿਲੈਕਟ ਕੀਤੇ ਜਿਨ੍ਹਾਂ ਦੇ ਪ੍ਰਸ਼ਨ ਸਾਨੂੰ ਲੱਗਿਆ ਵੀ ਐਸਡੀਐਮ ਸਾਹਿਬ ਨੂੰ ਪੁੱਛਣ ਦੇ ਯੋਗ ਨੇ, ਕਿਉਂਕਿ ਹਰ ਬੰਦੇ ਨੂੰ ਹਰ ਗੱਲ ਪੁੱਛਣੀ ਯੋਗ ਨਹੀਂ ਹੁੰਦੀ। ਅਹੁਦਾ, ਰੁਤਬਾ, ਮਾਨ, ਸਤਿਕਾਰ ਉਹ ਚਾਹੀਦਾ ਸਾਨੂੰ।
ਪੰਜ ਬੱਚਿਆਂ ਨੂੰ ਅਸੀਂ ਜਦੋਂ ਸਿਲੈਕਟ ਕੀਤਾ, ਉਹਨਾਂ ਨੇ ਤਿੰਨ ਤਿੰਨ ਪ੍ਰਸ਼ਨ ਕੀਤੇ ਸੀ, ਲਿਖੇ ਸੀ। ਉਹਨਾਂ ਵਿੱਚੋਂ ਫਿਰ ਅਸੀਂ ਇੱਕ ਇੱਕ ਪ੍ਰਸ਼ਨ ਉਹਨਾਂ ਬੱਚਿਆਂ ਨੂੰ ਗੈਸ ਕੀਤਾ, ਦੋ ਦੋ ਕ੍ਰਾਸ ਕਰਤੇ ਵੀ ਤੁਸੀਂ ਇੱਕ ਇੱਕ ਪ੍ਰਸ਼ਨ ਪੁੱਛ ਲਓ। ਉਹਦੇ ਵਿੱਚੋਂ ਜਿਹੜੀ ਬੱਚੀ ਹੁਣ ਸਾਡੀ UPSC ਕਰ ਰਹੀ ਆ, ਉਸ ਬੱਚੀ ਦਾ ਸਵਾਲ ਸੀ ਵੀ ਸਰ, ਅਸੀਂ ਜੇ ਤੁਹਾਡੇ ਵਾਲੀ ਪੋਸਟ ਤੇ ਅਸੀਂ ਲੱਗਣਾ ਹੋਵੇ ਤਾਂ ਸਾਨੂੰ ਕੀ ਪੜ੍ਹਨਾ ਪਊਗਾ, ਸਾਨੂੰ ਕੀ ਕਰਨਾ ਪਊਗਾ? SDM ਸਾਹਿਬ ਸਾਹਮਣੇ ਜਿਵੇਂ ਹੁਣ ਤੁਸੀਂ ਬੈਠੇ ਹੋ ਕੁਰਸੀਆਂ ਤੇ, ਉਹ ਸਾਡੇ ਵਿੱਚ ਐ ਕੁਰਸੀਆਂ ਤੇ ਬੈਠੇ ਸੀ, ਕਾਰਡਲੈਸ ਮਾਈਕ ਅਸੀਂ ਉਹਨਾਂ ਨੂੰ ਦਿੱਤਾ ਸੀ ਤੇ ਬੱਚੇ ਸਟੇਜ ਉੱਤੇ ਚੜ੍ਹ ਕੇ ਉਹਨਾਂ ਨੂੰ ਪ੍ਰਸ਼ਨ ਪੁੱਛਦੇ ਸੀ। ਇੱਕ ਪ੍ਰਸ਼ਨ ਪੁੱਛਿਆ, ਦੂਜਾ ਪੁੱਛਿਆ, ਤੀਜਾ ਪੁੱਛਿਆ। SDM ਸਾਹਿਬ ਨੇ ਜਵਾਬ ਦਿੱਤਾ ਕਿ ਜੇ ਤੁਸੀਂ ਮੇਰੇ ਵਾਲੀ ਥਾਂ ਤੇ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਨਿੱਠ ਕੇ ਮਿਹਨਤ ਕਰਨੀ ਪਊਗੀ। ਇਹ ਖਾਲਾ ਜੀ ਦਾ ਵਾੜਾ ਨਹੀਂ, IAS ਕਰਨੀ, IPS ਕਰਨੀ, PCS ਕਰਨੀ, ਇਹ ਕੋਈ ਐ ਨਹੀਂ ਵੀ ਐਦਾਂ ਥੁੱਕ ਲੱਕ ਚ ਨਹੀਂ ਇਹ ਪੋਸਟਾਂ ਮਿਲ ਜਾਂਦੀਆਂ। ਟਰਾਲਾ ਕਿਤਾਬਾਂ ਦਾ ਜਵਾਕਾਂ ਨੂੰ ਪੜ੍ਹਨਾ ਪੈਂਦਾ, ਮੋਟੀਆਂ ਮੋਟੀਆਂ ਐਨਕਾਂ ਲੱਗ ਜਾਂਦੀਆਂ, 24 ਘੰਟਿਆਂ ਚੋਂ 19-19 ਘੰਟੇ ਜਵਾਕਾਂ ਨੂੰ ਪੜ੍ਹਨਾ ਪੈਂਦਾ, ਗੋਡੇ ਜੁੜ ਜਾਂਦੇ ਆ ਜਵਾਕਾਂ ਦੇ ਬਹਿਆਂ ਦੇ, ਫੇਰ ਕਿਤੇ ਜਾ ਕੇ ਉਹਨਾਂ ਚੋਂ ਮਸਾਂ ਹੀ ਕੋਈ 5-7% ਬੱਚੇ ਉਹਨਾਂ ਅਹੁਦਿਆਂ ਤੇ ਪਹੁੰਚਦੇ ਆ। ਤੇ ਉਹ ਬੱਚੀ ਦੇ ਦਿਮਾਗ ਵਿੱਚ SDM ਸਾਹਿਬ ਦੇ ਉੱਤਰ ਨੇ ਇੱਕ ਬੜਾ ਵੱਡਾ ਇਫੈਕਟ ਕੀਤਾ ਤੇ ਉਹ ਬੱਚੀ ਨੇ ਮਨ ਵਿੱਚ ਇਹ ਧਾਰੀ ਵੀ ਮੈਂ ਜਾਣਾ ਤਾਂ ਇਸੇ ਲਾਈਨ ਹੀ ਜਾਣਾ। ਤੇ ਜੇ ਅਸੀਂ ਉਹ ਪ੍ਰਸ਼ਨ ਉੱਤਰ ਦਾ ਪ੍ਰੋਗਰਾਮ ਨਾ ਰੱਖਦੇ ਤੇ ਸ਼ਾਇਦ ਬੱਚਿਆਂ ਦੇ ਮਨ ਵਿੱਚ ਉਹ ਜਾਗ ਨਾ ਲੱਗਦੀ। ਤਾਂ ਅਸੀਂ ਕੋਈ ਵੀ ਪ੍ਰੋਗਰਾਮ ਕਰਦੇ ਹਾਂ, ਪਹਿਲਾਂ ਅਸੀਂ ਇਹ ਸੋਚ ਕੇ ਪ੍ਰੋਗਰਾਮ ਕਰਦੇ ਹਾਂ ਵੀ ਇਹਦਾ ਨਤੀਜਾ ਕੀ ਨਿਕਲੂਗਾ, ਨਤੀਜਾ ਕੀ ਨਿਕਲੂਗਾ। ਅੱਜ ਵੀ ਆਪਾਂ ਇਕੱਠੇ ਹੋਏ ਹਾਂ, ਇਹ ਗੱਲ ਸੋਚ ਕੇ ਇਕੱਠੇ ਹੋਏ ਹਾਂ ਵੀ ਇਹਦਾ ਨਤੀਜਾ ਕੀ ਨਿਕਲੂਗਾ। ਤੇ ਸੰਗਤ ਜੀ, ਅੱਜ ਜਿਹੜਾ ਰਿਜ਼ਲਟ ਲੈ ਕੇ ਤੁਹਾਡੇ ਸਾਹਮਣੇ ਅਸੀਂ ਆਏ ਹਾਂ, ਉਹ ਮੈਂ 2 ਮਿੰਟ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਨਾ ਤੇ ਸਮੇਂ ਦੀ ਹੱਦ ਅੰਦਰ ਰਹਿੰਦਿਆਂ ਆਪਾਂ ਆਪਣੇ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਸਰਬੱਤ ਸੰਗਤ ਨੂੰ ਔਰ ਜਿਹੜੀ ਸਾਡੀ ਇਹ ਲੜਕੀ ਹੈ ਜੈਸਮੀਨ ਕੌਰ, ਇਸ ਬੱਚੀ ਨੂੰ, ਬੱਚੀ ਦੇ ਮਾਤਾ ਪਿਤਾ ਨੂੰ, ਇਹਦੇ ਸਾਰੇ ਪਰਿਵਾਰ ਨੂੰ ਮੈਂ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ ਲੱਖ ਲੱਖ ਵਧਾਈ ਦਿੰਦਾ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਇੱਕ ਗੱਲ ਮੈਂ ਤੁਹਾਡੇ ਨਾਲ ਰਿਜ਼ਲਟ ਦੱਸਣ ਤੋਂ ਪਹਿਲਾਂ ਹੋਰ ਕਰਨੀ ਚਾਹੁੰਦਾ। ਨੇੜੇ ਆਓ। ਜਦੋਂ ਤੁਸੀਂ 8ਵੀਂ ਕਲਾਸ ਦਾ ਪੇਪਰ ਦੇ ਰਹੇ ਸੀ, ਬੋਰਡ ਦਾ ਪੇਪਰ ਹੋ ਰਿਹਾ ਸੀ, ਪਹਿਲੇ ਦਿਨ ਸਾਡਾ ਟੀਚਰ ਬੱਚਿਆਂ ਨੂੰ ਨਾਲ ਲੈ ਕੇ ਗਿਆ ਸੀ ਵੀ ਆਹ ਤੁਹਾਡੇ ਸਕੂਲ ਦੇ ਵਿੱਚ ਇੱਥੇ ਤੁਹਾਡਾ ਪੇਪਰ ਹੋਣਾ, ਇੱਥੇ ਤੁਹਾਡੀ ਲਿਸਟ ਲੱਗਣੀ ਹੈ, ਇਹਦੇ ਵਿੱਚੋਂ ਤੁਸੀਂ ਆਪਦਾ ਰੋਲ ਨੰਬਰ ਭਾਲ ਕੇ ਤੁਸੀਂ ਕਮਰਿਆਂ 'ਚ ਬਹਿਣਾ।
ਪਹਿਲੇ ਦਿਨ ਤੋਂ ਇਲਾਵਾ ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ ਪੇਪਰ ਸਾਡਾ ਇਕੱਲਾ ਡਰਾਈਵਰ ਬੱਚਿਆਂ ਨੂੰ ਲੈ ਕੇ ਗਿਆ, ਉੱਥੋਂ ਲੈ ਕੇ ਆਇਆ। ਇੱਕ ਟੀਚਰ ਸਾਡਾ ਕੋਈ ਵੀ, ਇੱਕ ਵੀ ਟੀਚਰ ਸਾਡਾ ਨਾਲ ਨਹੀਂ ਗਿਆ। ਮੈਂ ਖੁਦ ਉਸ ਸੈਂਟਰ ਵਿੱਚ ਨਹੀਂ ਗਿਆ। ਕਿਸੇ ਸੈਂਟਰ ਦੇ ਜਿਹੜਾ ਉੱਥੇ ਕੰਟਰੋਲਰ ਹੈ ਜਾਂ ਸੁਪਰਡੈਂਟ ਹੈਗਾ, ਉਹਨੂੰ ਕੋਈ ਫੋਨ ਨਹੀਂ ਕੀਤਾ ਅਸੀਂ, ਕੋਈ ਸੁਨੇਹਾ ਨਹੀਂ ਲਾਇਆ ਤੇ ਕਿਸੇ ਨੂੰ ਇਹ ਮੈਸੇਜ ਨਹੀਂ ਕੀਤਾ ਵੀ ਸਾਡੇ ਜਵਾਕਾਂ ਦਾ ਖਿਆਲ ਰੱਖਿਓ। ਤੁਸੀਂ ਇਸ ਹਾਜ਼ਰੀ 'ਚ ਬੋਲ ਕੇ ਦੱਸੋ ਬੇਟਾ ਵੀ ਕੀ ਤੁਹਾਡੇ ਧਿਆਨ 'ਚ ਕੋਈ ਗੱਲ ਇਦਾਂ ਦੀ ਆਈ ਵੀ ਅਸੀਂ ਤੁਹਾਨੂੰ ਉੱਥੇ ਨਕਲ ਕਰਨ ਵਾਸਤੇ ਕੋਈ ਤੁਹਾਡੀ ਸਪੋਰਟ ਕੀਤੀ ਹੋਵੇ? ਬੋਲੋ।
ਨਕਲ ਕਰ ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ, ਮੇਰੇ ਅਧਿਆਪਕ ਸਾਹਿਬਾਨ ਤੇ ਮੇਰੇ ਸਾਰੇ ਪਿਆਰੇ ਵਿਦਿਆਰਥੀ ਜਿਹੜੇ ਮੇਰੇ ਨਾਲ ਪੜ੍ਹਦੇ ਨੇ ਤੇ ਇਲਾਕੇ ਦੇ ਆਏ ਮੈਂਬਰਾਂ ਦਾ ਸਭ ਤੋਂ ਪਹਿਲਾਂ ਤਾਂ ਮੈਂ ਜੀ ਆਇਆਂ ਸਵਾਗਤ ਕਰਦੀ ਹਾਂ। ਤੇ ਜਿੱਦਾਂ ਕਿ ਸਰ ਨੇ ਕਿਹਾ ਕਿ ਪਹਿਲੇ ਦਿਨ ਸਾਡੇ ਨਾਲ ਇੱਕ ਅਧਿਆਪਕ ਸਾਹਿਬਾਨ ਗਿਆ ਸੀ, ਦੂਸਰੇ ਤੀਸਰੇ ਦਿਨ ਸਾਡੇ ਨਾਲ ਕੋਈ ਅਧਿਆਪਕ ਸਾਹਿਬਾਨ ਨਹੀਂ ਗਿਆ। ਅਸੀਂ ਲਿਸਟ ਦੇਖ ਕੇ ਆਪਣੀ ਕਲਾਸ ਦੇ ਵਿੱਚ ਬੈਠ ਜਾਣਾ ਤੇ ਜਿਵੇਂ ਜਿਵੇਂ ਸਾਨੂੰ ਟੀਚਰ ਨੇ ਕਿਹਾ ਕਿ ਤੁਸੀਂ ਬੋਲਣਾ ਨਹੀਂ, ਅਸੀਂ ਚੁੱਪ ਕਰਕੇ ਆਪਣਾ ਪੇਪਰ ਕਰ ਦੇਣਾ। ਤੇ ਪੇਪਰ ਦਾ ਜਿੰਨਾ ਟਾਈਮ ਹੁੰਦਾ ਸੀ, ਬਾਕੀ ਬੱਚੇ ਮਤਲਬ ਪਹਿਲਾਂ ਉੱਠ ਆਉਂਦੇ ਸੀ, ਪਰ ਸਾਡੇ ਜੇ 3 ਘੰਟੇ ਸੀ ਤਾਂ ਅਸੀਂ 3 ਘੰਟਿਆਂ ਨੂੰ ਪੇਪਰ ਪੂਰਾ ਕਰਕੇ ਤੇ
ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਣੀ, ਇਸ ਬੱਚੀ ਨੇ ਜਿਹੜੀ ਹੁਣ ਤੁਹਾਡੇ ਨਾਲ ਗੱਲ ਦੀ ਸਾਂਝ ਪਾਈ ਆ, ਇਹ ਬੱਚੀ ਇਉਂ ਬੋਲੀ ਹੈ ਜਿਵੇਂ ਕੋਈ 20-30 ਸਾਲ ਦਾ ਕੋਈ ਲੀਡਰ ਜਾਂ ਪ੍ਰਚਾਰਕ ਵਿਦਵਾਨ ਬੰਦਾ ਸਭਾ ਵਿੱਚ ਖੜ ਕੇ ਬੋਲਦਾ ਨਹੀਂ ਆ। ਉਹ ਲੋਕਾਂ ਵਿੱਚ ਖੜ ਕੇ ਬੋਲਣਾ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਇਹ ਟ੍ਰੇਨਿੰਗ ਅਸੀਂ ਬੱਚਿਆਂ ਨੂੰ ਰੋਜ਼ ਉੱਥੇ ਕਰਾਉਂਦੇ ਆ, ਰੋਜ਼ ਇਹ ਬੱਚੇ ਕੰਮ ਕਰਦੇ ਆ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਆ ਵੀ ਜੋ ਰਿਜ਼ਲਟ ਹੈਗਾ, ਜੋ ਨਤੀਜਾ ਹੈਗਾ, ਇਹ ਬੱਚਿਆਂ ਦਾ ਆਪਣੀ ਕਮਾਈ ਦਾ ਨਤੀਜਾ ਹੈ। ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਆ ਜਦੋਂ ਬੱਚੇ ਆਪਣੀ ਕਮਾਈ ਨਾਲ ਅੱਗੇ ਵਧਦੇ ਆ। ਨਕਲਾਂ ਮਾਰ ਕੇ ਬੱਚੇ, ਕਮਜ਼ੋਰ ਬੱਚੇ ਪਾਸ ਤਾਂ ਹੋ ਸਕਦੇ ਆ, ਪਰ ਮੈਰਿਟਾਂ ਦੇ ਵਿੱਚ ਨਹੀਂ ਕਦੇ ਆਇਆ ਜਾ ਸਕਦਾ। ਸੋ ਅੱਜ ਜਿਹੜਾ 8ਵੀਂ ਕਲਾਸ ਦਾ ਨਤੀਜਾ ਆਪਣੇ ਸਕੂਲ ਦਾ ਆਇਆ, ਮੈਂ 8ਵੀਂ ਤੋਂ ਇਲਾਵਾ 10ਵੀਂ ਤੇ 12ਵੀਂ ਦਾ ਨਤੀਜਾ ਵੀ ਤੁਹਾਡੇ ਨਾਲ ਸਾਂਝਾ ਕਰੂੰਗਾ। ਜਿਹੜੀ 12ਵੀਂ ਕਲਾਸ ਸੀ ਸਾਡੇ ਕੋਲ, ਉਹਦੇ ਵਿੱਚ 5 ਲੜਕੀਆਂ ਸੀ ਸਾਡੇ ਕੋਲ ਸਿਰਫ। ਉਹਨਾਂ ਪੰਜਾਂ ਲੜਕੀਆਂ ਦੇ ਕਹਿਣ ਤੇ ਹੀ ਅਸੀਂ ਪਿਛਲੇ ਸਾਲ ਉੱਥੇ ਪਲੱਸ 2 ਆਰੰਭ ਕੀਤੀ ਸੀ। ਉਹ ਬੱਚੀਆਂ ਪਲੱਸ 1 ਦੇ ਵਿੱਚ ਕਿਸੇ ਹੋਰ ਸਕੂਲ ਵਿੱਚ ਦਾਖਲ ਸੀਗੀਆਂ, ਉੱਥੇ ਉਹ ਪੜ੍ਹ ਰਹੀਆਂ ਸੀ, ਪਰ ਉਹਨਾਂ ਨੇ ਸਾਨੂੰ ਜ਼ੋਰ ਦੇ ਕੇ ਆਖਿਆ ਵੀ ਅਸੀਂ ਪਲੱਸ 2 ਕਲਾਸ ਤੁਹਾਡੇ ਕੋਲੇ ਕਰਨਾ ਚਾਹੁੰਦੇ ਹਾਂ ਤੇ ਤੁਸੀਂ ਸ਼ੁਰੂ ਕਰਾਓ।
ਉਹ ਬੱਚੇ ਜਾ ਚੁੱਕੇ ਸੀ ਸਾਡੇ ਕੋਲ 10ਵੀਂ ਕਰਕੇ, ਪਰ ਉਹ ਬੱਚਿਆਂ ਦਾ ਸਾਡੇ ਨਾਲ ਪਿਆਰ ਕਹਿ ਲਓ, ਸਕੂਲ ਨਾਲ ਮੋਹ ਕਹਿ ਲਓ, ਉਹ ਬੱਚੇ ਦੁਬਾਰੇ ਸਾਡੇ ਕੋਲ ਆਏ। ਅਸੀਂ 12ਵੀਂ ਕਲਾਸ ਚ ਲਾਏ। ਉਹ ਪੰਜ ਬੱਚੇ ਸੀ ਸਾਡੇ ਕੋਲੇ, ਲੜਕੀਆਂ ਸੀ ਪੰਜੇ। ਤੇ ਦੁੱਖ ਦੀ ਗੱਲ ਇਹ ਹੋਈ ਕਿ ਉਹਨਾਂ ਪੰਜਾਂ ਦੇ ਵਿੱਚੋਂ ਸਾਡੀ ਇੱਕ ਲੜਕੀ ਪੇਪਰਾਂ ਤੋਂ ਲਗਭਗ 25-30 ਦਿਨ ਪਹਿਲਾਂ, ਮਹੀਨਾ ਪਹਿਲਾਂ ਆਪਦੇ ਘਰ ਵਿੱਚ, ਖੋਖਰ ਖੁਰਦ ਦੀ ਉਹ ਲੜਕੀ ਸੀ, ਸੰਡੇ ਵਾਲੇ ਦਿਨ ਆਪਦੇ ਘਰ ਵਿੱਚ ਉਹਨੂੰ ਬੱਚੀ ਨੂੰ ਅਟੈਕ ਆਇਆ ਤੇ ਉਹਦੀ ਮੌਤ ਹੋ ਗਈ, ਜਿਹਦੇ ਕਰਕੇ ਸੋਗ ਵਜੋਂ ਅਸੀਂ ਐਤਕੀ ਵਾਲੇ ਸਾਲ ਜਿਹੜਾ ਸਾਲਾਨਾ ਸਮਾਗਮ ਆਪਾਂ ਰੱਖਦੇ ਹੁੰਦੇ ਹਾਂ ਸਕੂਲਾਂ ਦਾ, ਉਹ ਵੀ ਅਸੀਂ ਰੱਦ ਕੀਤਾ ਸੀ, ਰੱਖਿਆ ਨਹੀਂ। ਚਾਰ ਲੜਕੀਆਂ ਨੇ ਪੇਪਰ ਦਿੱਤੇ, ਜਿਹਦੇ ਵਿੱਚੋਂ ਦੋ ਲੜਕੀਆਂ ਦੇ ਪੰਜਾਬੀ 'ਚ 100 ਚੋਂ 100 ਨੰਬਰ ਸੀ। ਤੇ ਉਹਨਾਂ ਨੂੰ ਪੰਜਾਬੀ ਪੜ੍ਹਾਉਣ ਵਾਲੇ ਸਾਡੇ ਮੈਡਮ ਖੜੇ ਆ ਰਣਜੀਤਵਾਲ ਤੋਂ, ਮਨਪ੍ਰੀਤ ਕੌਰ। ਵੀ ਪੰਜਾਬੀ ਵਿਸ਼ਾ ਜਿਹੜਾ ਨਾ, ਹਿੰਦੀ ਵਿਸ਼ਾ, ਲੈਂਗੁਏਜ ਇੰਗਲਿਸ਼ ਹੈ, ਉਹਦੇ ਵਿੱਚ ਕੌਮਾ, ਡੰਡੀ, ਬਿੰਦੀ, ਜਦੋਂ 100 ਚੋਂ ਕੋਈ ਬੱਚਾ 100 ਲੈਂਦਾ ਤਾਂ ਜਿਹੜਾ ਪੇਪਰ ਚੈੱਕ ਕਰਨ ਵਾਲਾ ਉਹਨੂੰ ਦੂਜੀ ਜਾਂ ਤੀਜੀ ਵਾਰ ਚੈੱਕ ਕਰਦਾ। ਜਿਹਨੇ 50 ਲੈਤੇ ਨੇ, 55 ਲੈਤੇ, ਉਹਦੇ ਪੇਪਰ ਨੂੰ ਕੋਈ ਚੈੱਕ ਨਹੀਂ ਕਰਦਾ। ਜਿਹੜੇ ਬੱਚੇ ਟੌਪ ਤੇ ਜਾਂਦੇ ਆ, ਉਹਨਾਂ ਦੇ ਪੇਪਰਾਂ ਨੂੰ ਦੋ ਦੋ, ਤਿੰਨ ਤਿੰਨ, ਚਾਰ ਚਾਰ ਵਾਰੀ ਚੈੱਕ ਕੀਤਾ ਜਾਂਦਾ ਹੈ ਵੀ ਕਿਤੇ ਆਪਣੇ ਤੋਂ ਗਲਤ ਨੰਬਰ ਤਾਂ ਨਹੀਂ ਦਿੱਤਾ ਗਿਆ। 100 ਚੋਂ 100-100 ਨੰਬਰ ਦੋ ਲੜਕੀਆਂ ਨੇ ਸਾਡੀਆਂ ਨੇ ਲਿਆ। ਇਸ ਤੋਂ ਇਲਾਵਾ ਕੰਪਿਊਟਰ ਉਹਨਾਂ ਦਾ 100 ਨੰਬਰ ਦਾ ਸੀ, 98-98 ਨੰਬਰ ਦੋ ਲੜਕੀਆਂ ਨੇ ਕੰਪਿਊਟਰ ਦੇ ਵਿੱਚੋਂ ਪ੍ਰਾਪਤ ਕੀਤੇ ਤੇ ਸਾਡੇ ਕੰਪਿਊਟਰ ਵਾਲੇ ਮੈਡਮ ਵੀ ਇੱਥੇ ਹਾਜ਼ਰ ਨੇ। ਫਿਜ਼ੀਕਲ ਦੇ ਵਿੱਚੋਂ ਜਿੱਥੇ ਥਿਉਰੀ ਹੁੰਦੀ ਹੈ, ਪ੍ਰੈਕਟੀਕਲ ਵੀ ਹੁੰਦਾ। ਪ੍ਰੈਕਟੀਕਲ ਦੇ ਵਿੱਚ ਆਪਾਂ 100 ਚੋਂ 100, ਮਤਲਬ 50 ਚੋਂ 50, 70 ਚੋਂ 70 ਲਾ ਸਕਦੇ ਹਾਂ, ਪਰ ਥਿਉਰੀ ਚੋਂ ਫਿਰ ਵੀ ਤਾਂ ਨੰਬਰ ਲੈਣੇ ਪੈਂਦੇ ਆ ਬੱਚੇ। ਤਾਂ ਫਿਜ਼ੀਕਲ ਦੇ ਵਿੱਚੋਂ ਵੀ ਸਾਡੇ ਦੋ ਬੱਚਿਆਂ ਦੇ 100 ਚੋਂ 99-99 ਨੰਬਰ 12ਵੀਂ ਚੋਂ ਆਏ। ਇੱਕ ਇਹਨਾਂ ਦਾ ਵਿਸ਼ਾ ਹੁੰਦਾ ਹੈ EVS ਦਾ ਵਿਸ਼ਾ, ਐਨਵਾਇਰਮੈਂਟ ਦਾ, ਉਹਦੇ ਵਿੱਚੋਂ ਇੱਕ ਲੜਕੀ ਦੇ 50 ਦੇ ਵਿੱਚੋਂ 49 ਨੰਬਰ ਆਏ। ਇਹ ਸਾਡਾ 12ਵੀਂ ਕਲਾਸ ਦਾ ਨਤੀਜਾ ਹੈ। 10ਵੀਂ ਕਲਾਸ ਦਾ ਨਤੀਜਾ ਆਪਣਾ ਜਿਹੜਾ ਸਾਇੰਸ ਵਿਸ਼ਾ ਬੱਚੇ ਔਖਾ ਮੰਨਦੇ ਆ, ਔਰ ਖਾਸ ਕਰਕੇ ਜਦੋਂ ਇੰਗਲਿਸ਼ ਮੀਡੀਅਮ ਵਿੱਚ ਬੱਚੇ ਸਾਇੰਸ ਪੜ੍ਹਦੇ ਆ, ਉਹ ਹੋਰ ਵੀ ਔਖਾ ਹੋ ਜਾਂਦਾ, ਕਿਉਂਕਿ ਸਿਲੇਬਸ ਬਹੁਤ ਲੈਂਥੀ ਹੋ ਜਾਂਦਾ। ਇੰਨਾ ਯਾਦ ਰੱਖਣਾ ਬੱਚੇ ਲਈ ਔਰ ਆਪਣੇ ਪੇਂਡੂ ਜਵਾਕਾਂ ਲਈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਆਪਾਂ ਠੇਠ ਪੰਜਾਬੀ ਬੋਲਦੇ ਆ। ਇੱਕ ਬੱਚੇ ਉਹ ਨੇ ਜਿਨ੍ਹਾਂ ਦੇ ਘਰ ਵਿੱਚ ਵੀ ਅੰਗਰੇਜ਼ੀ ਬੋਲੀ ਜਾਂਦੀ ਆ, ਉਹਨਾਂ ਨੂੰ ਅੰਗਰੇਜ਼ੀ ਮੀਡੀਅਮ ਦੇ ਵਿੱਚ ਪੜ੍ਹਨਾ ਸੌਖਾ। ਜਿਹੜੇ ਬੱਚੇ ਘਰ ਦੇ ਵਿੱਚ ਪੰਜਾਬੀ ਮੀਡੀਅਮ ਬੋਲਦੇ ਆ, ਪੰਜਾਬੀ ਮੀਡੀਅਮ ਹੀ ਆਪਣੀਆਂ ਮਾਵਾਂ ਤੋਂ ਸਿੱਖੇ ਨੇ ਜਮਾਂਦਰੂ, ਉਹਨਾਂ ਨੂੰ ਪੰਜਾਬੀ ਤੋਂ ਇਲਾਵਾ ਇੰਗਲਿਸ਼ ਮੀਡੀਅਮ ਦੇ ਵਿੱਚ ਪਰਫਾਰਮ ਕਰਨਾ ਔਖਾ ਹੋ ਜਾਂਦਾ ਹੈ। ਪਰ ਸਾਡੀ 10ਵੀਂ ਕਲਾਸ ਦੇ ਚਾਰ ਬੱਚਿਆਂ ਨੇ ਸਾਇੰਸ ਦੇ ਵਿੱਚ 100 ਚੋਂ 100 ਨੰਬਰ ਹੀ ਲਏ।
ਤੇ ਮੈਥ ਵਿੱਚ ਲਗਭਗ 4 ਬੱਚਿਆਂ ਦੇ 96 ਤੋਂ ਉੱਪਰ ਨੰਬਰ ਲਏ ਆ। 99 ਜਾਂ 100 ਤਾਂ ਨਹੀਂ ਹੋ ਸਕਿਆ, ਪਰ 96 ਤੋਂ ਉੱਪਰ ਟੱਪ ਗਏ ਬੱਚੇ ਸਾਡੇ ਚਾਰ। ਹਿੰਦੀ ਸਬਜੈਕਟ ਹੈ ਜਿਹੜਾ, ਉਹਦੇ ਵਿੱਚ ਸਾਡੇ ਤਿੰਨ ਬੱਚੇ 100 ਚੋਂ 99 99 ਨੰਬਰ ਹਿੰਦੀ ਦੇ ਵਿੱਚੋਂ ਬੱਚਿਆਂ ਨੇ ਲਏ। ਔਰ 10ਵੀਂ ਕਲਾਸ ਦੇ ਸਾਡੇ ਤਿੰਨ ਬੱਚੇ ਮੈਰੀਟੋਰੀਅਸ ਵਿੱਚ ਸਿਲੈਕਟ ਹੋ ਗਏ, ਇੱਕ ਬੱਚਾ ਸਾਡਾ ਸਕੂਲ ਆਫ ਐਮੀਨੈਂਸ ਦੇ ਵਿੱਚ ਸਿਲੈਕਟ ਹੋ ਗਿਆ। ਐਤਕੀ ਵਾਰ ਦੀ ਇਹ ਗੱਲ ਕਰ ਰਿਹਾ। ਤੇ ਇੱਕ ਇੱਥੇ ਸਾਡੀ ਬੱਚੀ ਖੜੀ ਆ ਬਵਨੀਤ ਕੌਰ, ਤੇ ਕੋਟਲੀ ਤੋਂ ਆ, ਉੱਥੇ ਵੀ ਅਸੀਂ ਪ੍ਰੋਗਰਾਮ ਰੱਖਾਂਗੇ ਕੋਟਲੀ ਪਿੰਡ ਦੇ ਵਿੱਚ ਵੀ। ਤੇ ਮੂਸੇ ਦੇ ਬੱਚਿਆਂ ਨੇ ਵੀ ਬੜਾ ਸੋਹਣਾ ਪਰਫਾਰਮ ਕੀਤਾ ਹੈ। ਮੂਸੇ ਦੇ ਵੀ ਪੇਰੈਂਟਸ ਆਏ ਆ ਬੱਚਿਆਂ ਦੇ, ਅਸੀਂ ਮੂਸੇ 'ਚ ਵੀ ਪ੍ਰੋਗਰਾਮ ਇਹ ਰੱਖਣਾ। ਇਹ ਲੜਕੀ 8ਵੀਂ ਕਲਾਸ 'ਚ ਸਾਡੇ ਕੋਲ ਪੜ੍ਹਦੀ ਸੀ। ਇਹਨੇ ਨਵੋਦਿਆ ਦਾ ਟੈਸਟ ਦਿੱਤਾ, ਇਹਦੀ ਨਵੋਦਿਆ 'ਚ ਵੀ ਸਿਲੈਕਸ਼ਨ ਹੋ ਗਈ, ਇਹਦੀ ਮੈਰੀਟੋਰੀਅਸ ਸਕੂਲ ਦੇ ਵਿੱਚ ਵੀ ਸਿਲੈਕਸ਼ਨ ਹੋ ਗਈ। ਜਿਵੇਂ ਮੇਰੇ ਤੋਂ ਪਹਿਲਾਂ ਬਾਬਾ ਜਗਤ ਸਿੰਘ ਜੀ ਨੇ ਬੋਲਿਆ, ਇਹਨਾਂ ਦੇ ਦੋ ਪੋਤੇ ਆਪਣੇ ਕੋਲ ਪੜ੍ਹਦੇ ਸੀ, ਪੰਜਵੀਂ 'ਚ ਸੀ ਉਦੋਂ। ਨਵੋਦਿਆ ਦਾ ਟੈਸਟ ਦਿੱਤਾ, ਕਈ ਬੱਚਿਆਂ ਨੇ ਦਿੱਤਾ ਸੀ। ਇਹਨਾਂ ਦੇ ਦੋਨੇ ਪੋਤਰੇ ਨਵੋਦਿਆ ਦੇ ਵਿੱਚ ਸਿਲੈਕਟ ਹੋ ਗਏ, ਹੁਣ ਉਹ 12ਵੀਂ ਕਰਕੇ ਬੀਏ ਕਰ ਰਹੇ ਆ ਬੱਚੇ। ਦੇਖੋ, ਇੱਕ ਲੜਕੀ ਸਾਡੇ ਕੋਲ ਪਿਛਲੇ ਸਾਲ ਨਵੋਦਿਆ ਚਲੀ ਗਈ, ਉਹ ਹੁਣ 7ਵੀਂ ਕਲਾਸ ਦੇ ਵਿੱਚ। ਤਾਂ ਇਉਂ ਕਰਕੇ ਰਿਜ਼ਲਟ ਬੱਚਿਆਂ ਦਾ ਬੜਾ ਅੱਛਾ ਰਿਹਾ। ਹੁਣ ਜਿਹੜੀ 8ਵੀਂ ਕਲਾਸ ਆ, ਉਹਦੇ ਵਿੱਚ ਜੈਸਮੀਨ ਕੌਰ ਦੇ 589 ਨੰਬਰ ਨੇ, 600 ਦੇ ਵਿੱਚੋਂ ਸਿਰਫ 11 ਨੰਬਰ ਕੱਟੇ ਗਏ। ਤੇ ਇਹਦੇ ਲੜਕੀ ਦੇ 98.2% ਮਾਰਕਸ ਬਣਦੇ ਆ, 98.2। ਔਰ ਪੂਰੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚੋਂ ਜਿਹੜਾ ਨਤੀਜਾ ਉਹਨਾਂ ਦਾ ਬਣਿਆ, ਉਹਦੇ ਵਿੱਚੋਂ ਇਹਦਾ ਲੜਕੀ ਦਾ 11ਵਾਂ ਰੈਂਕ ਹੈ। ਇੱਥੇ ਬਸ ਨਹੀਂ, ਜਦੋਂ ਸਬਜੈਕਟ ਵਾਈਜ਼ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਪੰਜ ਬੱਚੇ ਆ ਜਿਹੜੇ ਉਹ ਸਾਇੰਸ ਦੇ ਵਿੱਚ 100 ਚੋਂ 100 ਲੈ ਕੇ ਗਏ ਆ ਅੱਠਵੀਂ। ਇੱਕ ਬੱਚਾ ਪੰਜਾਬੀ ਦੇ ਵਿੱਚ, ਇਹਦਾ ਜੈਸਮੀਨ ਦਾ ਹੀ ਆਇਆ, 100 ਦੇ ਵਿੱਚੋਂ 100 ਹੈ ਜੀ ਇਹਦੇ ਪੰਜਾਬੀ। ਮੈਥ ਵਿੱਚੋਂ ਦੋ ਬੱਚਿਆਂ ਦੇ 100 ਚੋਂ 99 ਆ, ਦੋ ਬੱਚਿਆਂ ਦੇ 100 ਚੋਂ 98 ਆ। ਸਮਾਜਿਕ ਸਿੱਖਿਆ ਦੇ ਵਿੱਚੋਂ ਤਿੰਨ ਬੱਚਿਆਂ ਦੇ 100 ਚੋਂ 98 ਆ ਤੇ ਇੱਕ ਬੱਚੇ ਦਾ 100 ਚੋਂ 99 ਨੰਬਰ ਲੈ ਕੇ ਨਤੀਜਾ ਆਇਆ। ਇੱਥੇ ਹੀ ਤੁਹਾਡੇ ਬੱਚਾ ਜਥੇਦਾਰ ਜੀ ਬੈਠੇ, ਇਹਨਾਂ ਦਾ ਪੋਤਰਾ ਪੜ੍ਹਦਾ ਸਾਡੇ ਕੋਲ, ਤੇ ਜਥੇਦਾਰ ਲੀਲਾ ਸਿੰਘ ਜੀ ਦਾ ਉਹ ਬੱਚਾ ਅਨਮੋਲ, ਉਹਦੇ 539 ਨੰਬਰ ਹੈ ਤੇ ਸਾਇੰਸ ਵਿੱਚੋਂ ਉਹਦੇ ਬੱਚੇ ਦੇ 100 ਚੋਂ 100 ਨੰਬਰ ਹੈ।
ਤੇ ਅੱਜ ਦਾ ਜਿਹੜਾ ਪ੍ਰੋਗਰਾਮ ਅਸੀਂ ਰੱਖਿਆ, ਉਹ ਕੇਵਲ ਜੈਸਮੀਨ ਕੌਰ ਨੂੰ ਸਨਮਾਨਿਤ ਕਰਨ ਦਾ ਰੱਖਿਆ ਸੀ, ਤੇ ਬਾਕੀ ਬੱਚੇ ਵੀ ਜਿਨ੍ਹਾਂ ਨੇ ਅੱਛਾ ਪਰਫਾਰਮ ਕੀਤਾ ਹੈ, ਉਹਨਾਂ ਨੂੰ ਅਸੀਂ ਸਕੂਲ ਦੇ ਵਿੱਚ ਬਕਾਇਦਾ ਤੌਰ ਤੇ ਸਨਮਾਨਿਤ ਕਰਾਂਗੇ। ਤੇ ਜਿਵੇਂ ਮੂਸੇ ਪਿੰਡ 'ਚ ਵੀ ਪ੍ਰੋਗਰਾਮ ਰੱਖਣਾ ਹੈ, ਕਿਉਂਕਿ ਉੱਥੋਂ ਦੇ ਬੱਚਿਆਂ ਦਾ ਵੀ ਕਾਫੀ ਅੱਛਾ ਰਿਜ਼ਲਟ ਆਇਆ ਕੁਛ, ਤੇ ਕੁਛ ਕੋਟਲੀ ਬੱਚੇ ਕੋਟਲੀ ਪਿੰਡ ਦੇ ਹੈਗੇ, ਕੋਟਲੀ ਖੁਰਦ ਦੇ, ਉਹਨਾਂ ਦਾ ਵੀ ਰਿਜ਼ਲਟ ਬੱਚਿਆਂ ਦਾ ਅੱਛਾ ਹੈ, ਉੱਥੇ ਵੀ ਆਪਾਂ ਪ੍ਰੋਗਰਾਮ ਰੱਖਾਂਗੇ। ਸੋ ਮੈਂ ਅਖੀਰ ਵਿੱਚ ਜਿੱਥੇ ਪ੍ਰਮਾਤਮਾ ਦਾ ਧੰਨਵਾਦ ਕਰਦਾ, ਔਰ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਇਹਨੂੰ ਤੁਸੀਂ ਗੌਰ ਨਾਲ ਯਾਦ ਰੱਖਿਓ। ਕੋਈ ਜ਼ਮਾਨਾ ਹੁੰਦਾ ਸੀ, ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ ਸਿਆਣੇ ਤੁਸੀਂ ਬਏ ਹੋ ਸਾਰੇ, ਤੁਹਾਡੀਆਂ ਜ਼ਿੰਦਗੀਆਂ ਦੇ ਤਜਰਬੇ ਆ, ਤੁਸੀਂ ਬਹੁਤ ਹਾਲਾਤ ਚੰਗੇ ਮਾੜੇ ਵੇਖੇ ਆ, ਸਾਰੇ ਹੱਡਾਂ ਤੇ ਹੰਢਾਏ ਆ। ਕੋਈ ਸਮਾਂ ਹੁੰਦਾ ਸੀ, 5 ਪੜ੍ਹਿਆ ਪਟਵਾਰੀ ਤੇ 8 ਪੜ੍ਹਿਆ ਤਹਿਸੀਲਦਾਰ ਲੱਗ ਜਾਂਦਾ ਸੀ। ਕਿਉਂ ਜੀ, ਲੱਗ ਜਾਂਦਾ ਸੀ ਨਾ? ਹੁਣ ਨਹੀਂ ਲੱਗਦਾ। ਹੁਣ ਤਾਂ ਜੇ ਚਪੜਾਸੀ ਵੀ ਭਰਤੀ ਹੋਣਾ ਹੋਵੇ, ਘੱਟ ਤੋਂ ਘੱਟ 10ਵੀਂ ਜਾਂ 12ਵੀਂ ਚਾਹੀਦੀ ਹੈ, ਇੱਥੇ ਬਸ ਨਹੀਂ। ਕੋਈ ਸਮਾਂ ਹੁੰਦਾ ਸੀ ਜਵਾਕ ਨੂੰ, ਆ ਬਾਬਾ ਜਗਤ ਸਿੰਘ ਜੀ ਆਪਦੀ ਕਹਾਣੀ ਦੱਸਦੇ ਹੁੰਦੇ ਆ ਵੀ ਜਵਾਕ ਖੇਤਾਂ 'ਚ ਕੰਮ ਕਰਦੇ ਫਿਰਦੇ ਹੁੰਦੇ ਤੇ ਮਾਸਟਰ ਸਕੂਲਾਂ ਦੇ, ਉਹ ਸਰਕਾਰੀ ਸਕੂਲ ਹੁੰਦੇ ਸੀ, ਤੇ ਸਕੂਲਾਂ ਦੇ ਮਾਸਟਰ ਉੱਥੋਂ ਖੇਤਾਂ 'ਚ ਉਹਨਾਂ ਨੂੰ ਫੜ ਕੇ ਲਿਆਉਂਦੇ ਵੀ ਯਾਰ ਤੂੰ ਸਕੂਲ ਜਾ ਲਾਜ਼ਮੀ, ਤੇ ਉਹਨਾਂ ਦੇ ਮਾਪਿਆਂ ਨੂੰ ਵੀ ਕਹਿੰਦੇ ਵੀ ਯਾਰ ਜੇ ਤੂੰ ਸਾਰਾ ਦਿਨ ਨਹੀਂ ਭੇਜਣਾ ਤਾਂ 2 ਘੰਟੇ ਮੇਰੇ ਕੋਲ ਭੇਜ ਦਿਆ ਕਰ, ਮੈਨੂੰ ਪੜ੍ਹਾ ਦੇ ਜਵਾਕ। ਕਿਉਂ ਜੀ, ਏਦਾਂ ਹੀ ਹੁੰਦਾ ਸੀ ਨਾ? ਪਰ ਅੱਜ ਉਹ ਉਦੋਂ ਦੇ ਉਹ ਜਵਾਕ 2-2 ਘੰਟੇ ਪੜ੍ਹੇ ਹੋਏ ਵੀ ਨੌਕਰੀਆਂ ਤੇ ਲੱਗ ਜਾਂਦੇ ਸੀ। ਪਰ ਅੱਜ ਦੇ ਸਮੇਂ 'ਚ ਇਹ ਗੱਲ ਆਪਾਂ ਭੁੱਲ ਜਾਓ ਵੀ ਇੰਨਾ ਥੋੜਾ ਪੜ੍ਹ ਕੇ ਸਾਡੇ ਬੱਚੇ ਕਿਸੇ ਤਨ ਪੱਤਣ ਲੱਗ ਜਾਣਗੇ। ਹਾਂ, ਉਹਨਾਂ ਕੋਲੇ ਸਰਟੀਫਿਕੇਟ ਹੋ ਸਕਦੇ ਆ 12ਵੀਂ ਤੇ ਬੀਏ ਦੇ। ਆਪਾਂ ਮੁੰਡਾ ਵਿਆਹੁਣ ਵੇਲੇ ਕਹਿ ਸਕਦੇ ਆ ਸਾਡੇ ਮੁੰਡੇ ਨੇ ਬੀਏ ਕੀਤੀ ਆ। ਕੁੜੀ ਦਾ ਰਿਸ਼ਤਾ ਕਰਨ ਲੱਗੇ ਕਹਿ ਸਕਦੇ ਆ ਸਾਡੀ ਕੁੜੀ ਐਮਏ ਪਾਸ ਆ। ਸਾਡੇ ਕੋਲੇ ਬੜੇ ਟੀਚਰਾਂ ਦੇ ਰਿਜ਼ਿਊਮ, 35-40 ਟੀਚਰਾਂ ਦੇ ਰਿਜ਼ਿਊਮ ਆਉਂਦੇ ਨੇ ਸਾਡੇ ਕੋਲੇ। ਐਮਏ ਪੰਜਾਬੀ ਹੁੰਦੇ ਆ, ਉਹਨਾਂ ਨੂੰ ਊੜਾ ਆੜਾ ਸਾਰਾ ਬੋਲ ਕੇ ਪੜ੍ਹਨਾ ਨਹੀਂ ਆਉਂਦਾ ਹੁੰਦਾ ਵੀ ਇਕੱਲੇ ਕਾਗਜ਼ ਨੇ ਸਾਡੇ ਹੱਥਾਂ 'ਚ, ਪ੍ਰੈਕਟੀਕਲੀ ਸਾਡੇ ਕੋਲ ਐਜੂਕੇਸ਼ਨ ਘੱਟ ਹੁੰਦੀ ਆ। ਅੱਜ ਦੇ ਸਮੇਂ ਦੇ ਵਿੱਚ ਪੰਜ ਚੀਜ਼ਾਂ ਇਕੱਠੀਆਂ ਹੋਣਗੀਆਂ ਤਾਂ ਜਵਾਕ ਤਨ ਪੱਤਣ ਲੱਗੂਗਾ, ਨਹੀਂ ਸਿਰਫ ਸਰਟੀਫਿਕੇਟ ਹੋਊਗਾ ਮੁੰਡਾ ਕੁੜੀ ਵਿਆਹੁਣ ਵਾਸਤੇ। ਬਸ ਕਹਿ ਸਕਦੇ ਹਾਂ ਵੀ ਸਾਡਾ ਬੱਚਾ ਇੰਨਾ ਪੜ੍ਹਿਆ। ਪੰਜ ਚੀਜ਼ਾਂ ਦਾ ਸੁਮੇਲ ਆ। ਜੇ ਪੰਜੇ ਇਕੱਠੀਆਂ ਹੋਣਗੀਆਂ ਤਾਂ ਗੱਲ ਬਣੂ, ਜੇ ਇਕੱਠੀਆਂ ਨਹੀਂ ਹੋਣਗੀਆਂ ਤਾਂ ਗੱਲ ਨਹੀਂ ਬਣੂਗੀ। ਪੰਜ ਚੀਜ਼ਾਂ ਕਿਹੜੀਆਂ ਨੇ? ਨੰਬਰ 1 ਕਿ ਬੱਚੇ ਨੂੰ ਪੜ੍ਹਾਉਣ ਵਾਲਾ ਅਧਿਆਪਕ ਅੱਛਾ ਹੋਵੇ। ਨੰਬਰ 2, ਪੜ੍ਹਨ ਵਾਲਾ ਬੱਚਾ ਵੀ ਅੱਛਾ ਹੋਵੇ। ਜਿਵੇਂ ਜਿਹੜਾ ਹੀਰਾ ਤਰਾਸ਼ਿਆ ਜਾਂਦਾ ਨਾ, ਹੀਰਾ ਹੁੰਦਾ ਤਾਂ ਉਹ ਕੱਚ ਦਾ ਟੁਕੜਾ ਹੀ ਹੈ, ਦੇਖੋ ਪੱਥਰ ਹੀ ਹੁੰਦਾ ਇੱਕ।
ਪਰ ਜਿੰਨਾ ਚਿਰ ਉਹਨੂੰ ਤਰਾਸ਼ਿਆ ਨਹੀਂ ਜਾਂਦਾ ਵੱਖ-ਵੱਖ ਐਂਗਲ ਤੋਂ, ਉਹ ਲਿਸ਼ਕਦਾ ਨਹੀਂ ਪਿਆ, ਭਾਵੇਂ ਉਹ ਲੱਖਾਂ ਸਾਲ ਹੀ ਮਿੱਟੀ 'ਚ, ਪਹਾੜਾਂ ਦੇ ਵਿੱਚ ਪਿਆ ਰਹੇ। ਟੀਚਰ ਇੱਕ ਜੌਹਰੀ ਹੁੰਦਾ ਜਿਹੜਾ ਬੱਚੇ ਰੂਪੀ ਹੀਰੇ ਨੂੰ ਤਰਾਸ਼ਦਾ। ਜੇ ਟੀਚਰ ਨਾ ਤਰਾਸ਼ੇ, ਬੱਚਾ ਜਿੰਨਾ ਮਰਜ਼ੀ ਸਿਆਣਾ ਹੋਵੇ, ਉਹ ਅੱਗੇ ਨਹੀਂ ਜਾ ਸਕਦਾ। ਤੇ ਹਰੇਕ ਪੱਥਰ ਤੇ ਹਰੇਕ ਕੱਚ ਨੂੰ ਤਰਾਸ਼ ਕੇ ਹੀਰਾ ਵੀ ਨਹੀਂ ਬਣਦਾ। ਕੁਛ ਹੀ ਪੱਥਰ ਹੁੰਦੇ ਆ ਜਿਨ੍ਹਾਂ ਨੂੰ ਤਰਾਸ਼ ਕੇ ਹੀਰੇ ਬਣਦੇ ਆ। ਤੇ ਮੈਂ ਇਹ ਗੱਲ ਕਹਿਣ ਦਾ ਭਾਵ ਇਹ ਆ ਵੀ ਕੁਛ ਇੱਕ ਬੱਚੇ ਹੀ ਹੁੰਦੇ ਆ ਵੀ ਜਿਨ੍ਹਾਂ ਨੂੰ ਅਸੀਂ ਪੜ੍ਹਾ ਕੇ ਤੇ ਉਹਨਾਂ ਨੂੰ ਬਹੁਤ ਅੱਗੇ ਲਿਜਾ ਸਕਦੇ ਆ, ਹਰੇਕ ਬੱਚੇ ਅੱਗੇ ਨਹੀਂ ਜਾ ਸਕਦੇ। ਦੋ ਗੱਲਾਂ। ਤੀਜੀ ਗੱਲ, ਜਿਹੜੇ ਸਕੂਲ ਵਿੱਚ ਤੁਹਾਡਾ ਬੱਚਾ ਪੜ੍ਹ ਰਿਹਾ ਹੈ, ਉਹ ਸਕੂਲ ਦਾ ਮਾਹੌਲ ਕਿਹੋ ਜਿਹਾ ਹੈ? ਜੇ ਸਕੂਲ ਦਾ ਮਾਹੌਲ ਗੰਦਾ ਹੈ, ਲੜਾਈ ਝਗੜਾ ਹੈ, ਰਿਸੈਸ ਪੀਰੀਅਡ ਜਵਾਕਾਂ ਦੇ ਬਟਨ ਪਾਟੇ ਹੁੰਦੇ ਆ, ਸ਼ਰਟਾਂ ਪਾਟੀਆਂ ਹੁੰਦੀਆਂ, ਗੰਦੀਆਂ ਗਾਲਾਂ ਜਵਾਕ ਕੱਢ ਰਹੇ ਹੁੰਦੇ ਆ, ਬਾਥਰੂਮਾਂ ਦੇ ਵਿੱਚ ਬੀੜੀਆਂ ਦੇ ਟੋਟੇ ਪਏ ਹੁੰਦੇ ਆ, ਉੱਥੇ ਗੰਦਿਆਂ ਗੰਦੇ ਅੱਖਰ ਲਿਖੇ ਹੁੰਦੇ ਆ ਬਾਥਰੂਮਾਂ 'ਚ, ਤੁਸੀਂ ਭੁੱਲ ਜਾਓ ਵੀ ਤੁਹਾਡਾ ਬੱਚਾ ਕੋਈ ਉੱਥੋਂ ਤੁਹਾਨੂੰ ਪਤਾ ਲੱਗੂਗਾ। ਜਿੰਨਾ ਚਿਰ ਸਕੂਲ ਦਾ ਮਾਹੌਲ ਨਹੀਂ ਠੀਕ, ਓਨਾ ਚਿਰ ਕੋਈ ਵੀ ਚੀਜ਼ ਦੀ ਪ੍ਰਾਪਤੀ ਨਹੀਂ ਹੁੰਦੀ। ਤੇ ਮੈਂ ਤੁਹਾਨੂੰ ਹੈਰਾਨੀਜਨਕ ਗੱਲ ਦੱਸਦਾ ਕਿ 2011 ਤੋਂ ਅਸੀਂ ਅਕੈਡਮੀ ਚਲਾਈ ਆ, ਹੁਣ 24 ਹੋ ਗਿਆ, ਦੇਖੋ 13 ਸਾਲ ਹੋ ਗਏ। 13 ਸਾਲਾਂ ਦੇ ਵਿੱਚ ਇੱਕ ਵੀ CCTV camera ਆਪਣੀ ਅਕੈਡਮੀ 'ਚ ਨਹੀਂ ਲੱਗਿਆ ਤੇ ਇੱਕ ਵੀ ਆ ਤੁਹਾਡੇ ਬੱਚੇ ਪੜ੍ਹਦੇ ਆ, ਕਦੇ ਇੱਕ ਵੀ ਜਵਾਕ ਤੁਹਾਡਾ ਆਪਦਾ ਇਹ ਨਹੀਂ ਵੀ ਬਟਨ ਪੜਵਾ ਕੇ ਤੋੜ ਕੇ ਘਰ ਆ ਗਿਆ, ਜਾਂ ਕੋਈ ਬੱਚਾ ਕਿਸੇ ਗਲਤ ਪਾਸੇ ਲੱਗ ਗਿਆ, ਜਾਂ ਕਿਸੇ ਲੜਕੇ ਲੜਕੀ ਦੀ ਸ਼ਿਕਾਇਤ ਹੀ ਸਾਡੇ ਕੋਲੇ ਆ ਗਈ ਹੋਵੇ ਵੀ ਮੈਨੂੰ ਕਿਹਾ ਹੋਵੇ ਕਿਸੇ ਨੇ, ਬਾਬਾ ਜੀ ਸਕੂਲ ਵੱਲ ਤੁਸੀਂ ਧਿਆਨ ਦੇ ਦਿਓ। ਮਾਹੌਲ ਹੀ ਇਦਾਂ ਦਾ ਹੈਗਾ ਸਕੂਲ ਦੇ ਵਿੱਚ ਕਿ ਜਿਹੜਾ ਬੱਚਾ ਉੱਥੇ ਆ ਜਾਂਦਾ, ਉਹ ਮਾਹੌਲ ਦੇ ਵਿੱਚ ਹੀ ਢਲ ਜਾਂਦਾ। ਇਹ ਗੱਲ ਅਗਲੀ ਮਾਹੌਲ ਦੀ ਆ। ਪਹਿਲਾ ਟੀਚਰ, ਦੂਜਾ ਬੱਚਾ, ਤੀਜਾ ਸਕੂਲ ਦਾ ਪ੍ਰਬੰਧ ਤੇ ਚੌਥੀ ਗੱਲ ਵਿਦਿਆਰਥੀ ਦੇ ਘਰ ਦਾ ਮਾਹੌਲ। ਜਿਹੜੇ ਬੱਚੇ ਦੇ ਘਰ ਦਾ ਮਾਹੌਲ ਅੱਛਾ ਨਹੀਂ ਹੈਗਾ, ਉਹਦੇ ਤੇ ਅਸੀਂ ਬਹੁਤੀ ਮਿਹਨਤ ਕਰੀਏ ਤਾਂ ਵੀ ਉਹਦਾ ਫਲ ਵਧੀਆ ਨਹੀਂ ਮਿਲਦਾ, ਕਿਉਂਕਿ ਸਾਡੇ ਕੋਲ ਤਾਂ 6 ਘੰਟੇ ਹੀ ਰਹਿਣਾ ਜਵਾਕ ਨੇ। ਕਈ ਬੱਚਿਆਂ ਦੇ ਮਾਪੇ ਸਾਨੂੰ ਸ਼ਿਕਾਇਤ ਕਰਦੇ ਜੀ, ਸਾਡਾ ਜਵਾਕ ਗਾਲਾਂ ਬਹੁਤ ਕੱਢਦਾ। ਮੈਂ ਕਿਹਾ ਸਾਡੀ ਕੋਈ ਮੈਡਮ ਨਹੀਂ ਗਾਲ ਕੱਢਦੀ, ਨਾ ਸਾਡਾ ਕੋਈ ਟੀਚਰ ਗਾਲ ਕੱਢਦਾ, ਨਾ ਮੈਂ ਗਾਲ ਕੱਢਦਾ ਕਦੇ ਸਕੂਲ 'ਚ ਗਾਲ ਕੱਢਦਾ ਨਹੀਂ। ਤੁਸੀਂ ਸੁਣਿਆ ਹੋਣਾ ਵੀ ਜੇ ਗਾਲਾਂ ਸਿੱਖਦਾ ਤਾਂ ਫਿਰ ਉਹ ਚੈੱਕ ਕਰੋ ਵੀ ਸਿੱਖਦਾ ਕਿੱਥੋਂ। 18 ਘੰਟੇ ਬੱਚਾ ਆਪਣੇ ਘਰ ਵਿੱਚ ਰਹਿੰਦਾ। ਇਸ ਕਰਕੇ ਘਰ ਦੇ ਵਿੱਚ ਵੀ ਬੱਚਿਆਂ ਨੂੰ ਪੜ੍ਹਨ ਦਾ ਮਾਹੌਲ ਦਿੱਤਾ ਜਾਵੇ, ਬੱਚਿਆਂ ਨੂੰ ਪੋਜ਼ੀਟਿਵ ਮਾਹੌਲ ਦਿੱਤਾ ਜਾਵੇ, ਲੜਾਈ ਝਗੜੇ ਕਲੇਸ਼ ਤੋਂ ਬੱਚਿਆਂ ਨੂੰ ਦੂਰ ਰੱਖਿਆ ਜਾਵੇ, ਬੱਚਿਆਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ, ਬੱਚਿਆਂ ਦੀ ਕੋਈ ਜ਼ਰੂਰਤ ਹੈਗੀ ਆ ਉਹਨੂੰ ਸਮੇਂ ਅਨੁਸਾਰ ਪੂਰੀ ਕੀਤਾ ਜਾਵੇ।
ਤੇ ਬੱਚਾ ਜਿੱਥੇ ਕਿਤੇ ਕਮਜ਼ੋਰੀ ਆ ਬੱਚੇ ਦੇ ਵਿੱਚ, ਉੱਥੇ ਬੱਚੇ ਨੂੰ ਥਾਪੜਾ ਦਿੱਤਾ ਜਾਵੇ। ਇਹ ਚੌਥੀ ਗੱਲ ਆ ਘਰ ਦਾ ਮਾਹੌਲ। ਤੇ ਪੰਜਵੀਂ ਗੱਲ ਹੈ ਜਿਹੜੀ, ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ। ਉਹਦੀ ਕਿਰਪਾ ਤੋਂ ਬਗੈਰ ਸਾਡੀਆਂ ਮਿਹਨਤਾਂ ਮੁਹਨਤਾਂ ਸਭ ਕੁਝ ਬੇਅਰਥ ਆ। ਸੋ ਅੱਜ ਬਹੁਤ ਸੋਹਣਾ ਨਤੀਜਾ, ਬੜਾ ਸੋਹਣਾ ਰਿਜ਼ਲਟ ਲੈ ਕੇ ਅਸੀਂ ਤੁਹਾਡੇ ਸਾਰਿਆਂ ਦੇ ਸਨਮੁਖ ਆਏ ਹਾਂ। ਤੁਸੀਂ ਆਪਣਾ ਸਮਾਂ ਕੱਢਿਆ, ਆਪਣਾ ਸਮਾਂ ਦਿੱਤਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਤੁਹਾਡੇ ਨਗਰ ਦੇ ਤਾਂ ਬਹੁਤੇ ਬੱਚੇ ਤਾਂ ਮੇਰੇ ਕੋਲੋਂ ਪੜ੍ਹ ਕੇ ਲੜਕੀਆਂ ਵਿਆਹੀਆਂ ਵਰੀਆਂ ਗਈਆਂ, ਬਾਲ ਬੱਚੇ ਵਾਲੇ ਹੋ ਗਏ, ਕਈ ਲੜਕੇ ਪੜ੍ਹ ਕੇ ਬਾਲ ਬੱਚੇਦਾਰ ਹੋ ਗਏ, ਕਈ ਮੇਰੇ ਕਲਾਸ ਫੈਲੋ ਖੜੇ ਆ ਸਰਦਾਰ ਜੀ ਸਾਡੇ। ਤੇ ਮੈਨੂੰ ਇਸ ਗੱਲ ਦਾ ਮਾਣ ਆ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਆਪਣੇ ਲੋਕਾਂ ਵਿੱਚ ਬੈਠੇ ਆ, ਜਿਹੜੇ ਲੋਕਾਂ ਦੇ ਵਿੱਚ ਅਸੀਂ ਬਚਪਨ ਤੋਂ ਲੈ ਕੇ, ਜੰਮਣ ਤੋਂ ਲੈ ਕੇ ਵਿਚਰ ਰਹੇ ਹਾਂ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਮਰਨ ਤੱਕ ਅਸੀਂ ਆਪਣੇ ਲੋਕਾਂ ਦੇ ਵਿੱਚ ਹੀ ਰਹੀਏ। ਤੁਹਾਡਾ ਸਭ ਦਾ ਧੰਨਵਾਦ। ਕੁਛ ਮਠਿਆਈ ਹੈ ਜਿਹੜੀ ਉਹ ਵੰਡੀ ਜਾਣੀ ਹੈ ਤੇ ਆਪ ਜੀ ਸਾਰਿਆਂ ਨੂੰ ਪ੍ਰਾਪਤ ਕਰਨੀ ਹੈ। ਤੇ ਜਦੋਂ ਵੀ ਤੁਹਾਡਾ ਸਮਾਂ ਲੱਗੇ, ਤੁਸੀਂ ਸਕੂਲ ਵਿੱਚ ਕਦੇ ਅਕੈਡਮੀ ਵਿੱਚ ਵਿਜ਼ਿਟ ਕਰਨਾ ਚਾਹੋ, ਅਕੈਡਮੀ ਦੇ ਵਿੱਚ ਆਪਣੇ ਸਾਰੇ ਇਲਾਕੇ ਦੇ ਵਿੱਚ ਇੱਕ ਸਕੂਲ ਹੈ ਸਿਰਫ ਐਸਾ, ਜਿੱਥੇ ਹਰ ਮਹੀਨੇ ਦੀਵਾਨ ਲੱਗਦਾ, ਸੰਤ ਮਹਾਂਪੁਰਖ ਆਉਂਦੇ ਆ, ਜਵਾਕ ਚੋਲੇ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਆ। ਉੱਥੇ ਕੋਈ ਲੁੱਚੇ ਲਫੰਗੇ ਗੀਤ ਗਾਉਣ ਪਾਣੀ ਵਾਲਾ ਨਹੀਂ ਆਉਂਦਾ, ਜਿਹਨੂੰ ਦੇਖ ਕੇ ਬੱਚਿਆਂ ਦਾ ਵਿਚਾਰ ਕੋਈ ਗਲਤ ਹੁੰਦਾ ਹੋਵੇ। ਤਾਂ ਇਹ ਆਪਣੇ ਸਾਰੇ ਇਲਾਕੇ ਦੇ ਵਿੱਚ ਸਿਰਫ ਇੱਕ ਸੰਸਥਾ ਹੈਗੀ ਆ। ਇਹ ਤੁਹਾਡੇ ਬਲ ਕਰਕੇ, ਤੁਹਾਡੇ ਸਹਿਯੋਗ ਕਰਕੇ ਅਸੀਂ ਚਲਾ ਰਹੇ ਹਾਂ। ਜੇ ਤੁਹਾਡਾ ਸਹਿਯੋਗ ਨਾ ਹੋਵੇ ਤਾਂ ਸ਼ਾਇਦ ਅਸੀਂ ਓਨਾ ਵਧੀਆ ਕੰਮ ਨਾ ਕਰ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ। ਇੱਕ ਵਾਰੀ ਫੇਰ ਮੈਂ ਸਾਡੇ ਸਾਰੇ ਸਕੂਲ ਦੇ ਸਟਾਫ ਦਾ, ਬੱਚਿਆਂ ਦਾ, ਬੱਚਿਆਂ ਦੇ ਮਾਪਿਆਂ ਦਾ, ਜਿੰਨੇ ਮੁਅੱਜ਼ਜ਼ ਮੋਹਤਬਾਰ ਸਤਿਕਾਰਯੋਗ ਤੁਸੀਂ ਸਾਰੇ ਆਏ ਹੋ, ਤੁਹਾਡਾ ਸਭ ਦਾ ਧੰਨਵਾਦ। ਮਾਈਆਂ ਬੀਬੀਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਹਾਲ।